ਇੰਨੇ ਸੰਕਟ ਦੇ ਬਾਵਜੂਦ ਵੀ ਆ ਜਿਹੜਾ ਹੜ੍ਹਾਂ ਦਾ ਸੰਕਟ ਆਇਆ, ਪੰਜ ਲੱਖ ਏਕੜ ਦਾ ਨੁਕਸਾਨ ਹੋ ਗਿਆ। ਪੰਜ ਲੱਖ ਏਕੜ ਫਸਲ ਹੀ ਨਹੀਂ ਲੱਭੀ, ਜ਼ਮੀਨਾਂ ਹੀ ਨਹੀਂ ਲੱਭੀਆਂ, ਕਈ ਤਾਂ ਦਰਿਆ ਹੀ ਲੈ ਗਿਆ ਰੋੜ੍ਹ ਕੇ। ਉਹਦੇ ਬਾਵਜੂਦ ਵੀ ਅਸੀਂ ਡੇਢ ਸੌ ਲੱਖ ਮੀਟ੍ਰਿਕ ਟਨ ਤੋਂ ਜ਼ਿਆਦਾ ਚੌਲ ਦਿੱਤੇ ਇਹਨਾਂ ਨੂੰ ਫੂਡ ਬਾਲ ਤੇ। ਮੈਂ ਇਹ ਗੱਲ north council of India the meeting ਸੀ, ਮੈਂ ਉੱਥੇ ਦੱਸ ਕੇ ਆਇਆ ਜੀ, ਫੂਡ ਬਾਲ 'ਚ ਚਾਲੀ ਪਰਸੈਂਟ ਸਾਡੇ ਚੌਲ ਨੇ। ਇੱਕ ਸੌ ਪੱਚੀ ਲੱਖ ਮੀਟ੍ਰਿਕ ਟਨ ਕਣਕ ਦੇਵਾਂਗੇ ਇਹਨਾਂ ਨੂੰ। ਸੋ ਇਸ ਕਰਕੇ ਅਸੀਂ ਮਿਹਨਤ ਪੱਖੋਂ ਅਸੀਂ ਜਿਹੜਾ ਮਿੱਟੀ 'ਚ ਸੋਨਾ ਉਗਾਉਣਾ ਜਾਣਦੇ ਹਾਂ। ਹਾਰਡ ਵਰਕਿੰਗ ਕੌਮ ਹੈ ਸਾਡੀ, ਗੁਰੂਆਂ ਦਾ ਆਸ਼ੀਰਵਾਦ ਹੈ, ਦੇਵੀ ਦੇਵਤਿਆਂ, ਪੀਰਾਂ, ਫਕੀਰਾਂ, ਸ਼ਹੀਦਾਂ ਦੀ ਧਰਤੀ ਹੈ, ਵਰਦਾਨ ਵਾਲੀ ਧਰਤੀ ਹੈ। ਇੱਥੇ ਕੋਈ ਆ ਜੇ ਭੁੱਖਾ ਨਹੀਂ ਮਰ ਸਕਦਾ। ਛੋਟਾ ਕੰਮ ਕਰ ਲੇ, ਵੱਡਾ ਕਰ ਲੇ, ਭੁੱਖਾ ਨਹੀਂ ਮਰਨ ਦਿੰਦੀ ਇਹ ਧਰਤੀ ਨੂੰ, ਵਰਦਾਨ ਹੈ। ਅੱਜ ਵੀ ਚਲੇ ਜਾਓਗੇ ਸੜਕ ਤੇ, ਸੌ ਕਿਲੋਮੀਟਰ 'ਚ ਘੱਟੋ ਘੱਟ ਪੰਜ ਤੋਂ ਸੱਤ ਤਾਂ ਵੈਸੇ ਨਾਰਮਲ ਦਿਨਾਂ 'ਚ ਤੁਹਾਨੂੰ ਲੰਗਰ ਮਿਲ ਜਾਣਗੇ, ਜਿਹੜੇ ਹੱਥ ਬੰਨ੍ਹ ਕੇ ਤੁਹਾਨੂੰ ਚਾਹ ਪਿਆਉਣਗੇ, ਹੱਥ ਬੰਨ੍ਹ ਕੇ ਜਲੇਬੀਆਂ, ਰੋਟ ਆਪਣਾ ਦਾਲ ਰੋਟੀ, ਹੱਥ ਬੰਨ੍ਹ ਕੇ ਐ ਮਿੰਨਤਾਂ ਕਰਕੇ ਜੀ ਖਾ ਜਾਓ ਜੀ। ਕਿਹੜੀ ਸਟੇਟ 'ਚ ਹੁੰਦਾ ਜੀ ਦੱਸੋ? ਨਹੀਂ ਹੁੰਦਾ।